ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਨਵੋਦਿਆ ਦਾਖਲਾ ਤਿਆਰੀ ਅਧੀਨ ਗਣਿਤ ਦੀ ਪਾਠ ਪੁਸਤਕ ਦੇ ਵਿੱਚੋਂ ਸਵਾਲ ਸ਼ੁਰੂ ਕੀਤੇ ਸੀ। 3.1 ਅਭਿਆਸ ਤੇ ਪਹੁੰਚੇ ਸੀ। ਲਘੁੱਤਮ ਤੇ ਮਹੱਤਮ ਦਾ ਚੈਪਟਰ ਚੱਲਦਾ ਪਿਆ। ਉਹਦੇ ਵਿੱਚ ਬੇਟਾ ਸਵਾਲ ਨੰਬਰ 3 ਦੇ ਉੱਤੇ ਤਾਂ ਧਿਆਨ ਦੇ ਨਾਲ ਬੇਟਾ, ਗੱਲਾਂ ਛੋਟੀਆਂ-ਛੋਟੀਆਂ ਹੈਗੀਆਂ ਪਰ ਬੇਟਾ ਇਹਨਾਂ ਦੇ ਉੱਤੇ ਹੀ ਸਾਰਾ ਬੇਸ ਬਣਨਾ ਤੁਹਾਡਾ। ਧਿਆਨ ਦੇ ਨਾਲ ਸਮਝ ਲਓ, ਜਿਹੜੀ ਗੱਲ ਨਹੀਂ ਸਮਝ ਆਉਂਦੀ ਉਹ ਪੁੱਛ ਲਿਆ ਕਰੋ, ਠੀਕ ਹੈ ਬੇਟਾ। ਤਾਂ ਕਹਿੰਦਾ ਹੇਠਾਂ ਦਿੱਤੀਆਂ ਸੰਖਿਆਵਾਂ ਦੇ ਗੁਣਨਖੰਡ ਲਿਖੋ। ਬੇਟਾ ਆਪਾਂ ਗੁਣਨਖੰਡ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ ਵੀ ਜਿਹੜੀਆਂ ਸੰਖਿਆਵਾਂ ਪੂਰੀਆਂ ਪੂਰੀਆਂ ਵੰਡ ਦਿੰਦੀਆਂ ਦਿੱਤੀ ਸੰਖਿਆ ਨੂੰ, ਉਹਦੇ ਗੁਣਨਖੰਡ ਹੁੰਦੇ ਆ। ਤੇ ਜਿਸ ਤਰ੍ਹਾਂ 18 ਆ ਬੇਟਾ, 18 ਦੇ ਗੁਣਨਖੰਡ ਬੇਟਾ ਦੇਖੋ, 18 1 ਤੇ 20 ਪੂਰੀ ਪੂਰੀ ਵੰਡੀ ਜਾਂਦੀ ਹੈ, ਠੀਕ ਹੈ। ਜਦੋਂ 1 ਨਾਲ ਭਾਗ ਕਰਾਂਗੇ 18 ਨੂੰ ਤਾਂ 18 ਉੱਤਰ ਆ ਜਾਊਗਾ, 1 ਵੀ ਇਹਦਾ ਗੁਣਨਖੰਡ ਹੋ ਗਿਆ। 2 ਦੇ ਉੱਤੇ ਵੀ 18 ਪੂਰੀ ਪੂਰੀ ਵੰਡੀ ਜਾਂਦੀ, 2 9 18 ਹੁੰਦਾ, ਠੀਕ ਹੈ, 2 ਵੀ ਇਹਦਾ ਗੁਣਨਖੰਡ ਹੋ ਗਿਆ। ਉਦੋਂ ਬਾਅਦ ਬੇਟਾ 3 ਦੇ ਉੱਤੇ ਵੀ 18 ਪੂਰੀ ਪੂਰੀ ਵੰਡੀ ਜਾਂਦੀ, 3 ਛੀਕੇ 18 ਹੁੰਦਾ, ਠੀਕ ਹੈ, 3 ਵੀ ਇਹਦਾ ਗੁਣਨਖੰਡ ਹੋ ਗਿਆ। ਫਿਰ ਬੇਟਾ 4 ਦੇ ਉੱਤੇ 18 ਪੂਰੀ ਪੂਰੀ ਨਹੀਂ ਵੰਡੀ ਜਾਂਦੀ, ਠੀਕ ਹੈ, ਇਸ ਕਰਕੇ 4 ਇਹਦਾ ਗੁਣਨਖੰਡ ਨਹੀਂ ਹੋਊਗਾ ਕਿਉਂਕਿ 4 ਚੌਕੇ 16, 4 5 20 ਹੋ ਜਾਂਦਾ। ਫਿਰ 5 ਦੇ ਉੱਤੇ ਵੀ ਨਹੀਂ ਵੰਡੀ ਜਾਂਦੀ 18, 6 ਦੇ ਉੱਤੇ ਪੂਰੀ ਪੂਰੀ ਵੰਡੀ ਜਾਂਦੀ ਹੈ, 6 ਵੀ ਇਹਦਾ ਗੁਣਨਖੰਡ ਹੋ ਗਿਆ, ਠੀਕ ਹੈ। 6 ਤੋਂ ਬਾਅਦ 7 ਤੇ ਨਹੀਂ ਵੰਡੀ ਜਾਂਦੀ, 8 ਤੇ ਨਹੀਂ ਵੰਡੀ ਜਾਂਦੀ 18, 9 ਦੇ ਉੱਤੇ ਪੂਰੀ ਪੂਰੀ ਵੰਡੀ ਜਾਂਦੀ ਹੈ, ਠੀਕ ਹੈ, 9 ਵੀ ਇਹਦਾ ਗੁਣਨਖੰਡ ਹੋ ਗਿਆ। 9 ਤੋਂ ਬਾਅਦ ਬੇਟਾ 10, 11, 12 ਉਹਦੇ ਤੇ ਕਿਸੇ ਤੇ ਨਹੀਂ ਵੰਡੀ ਜਾਣੀ ਕਿਉਂਕਿ ਅੱਧ ਤੋਂ ਉੱਤੇ ਚਲੇ ਗਏ। ਫਿਰ ਅਖੀਰ ਤੇ ਜਾ ਕੇ 18 ਦੇ ਉੱਤੇ 18 ਪੂਰੀ ਪੂਰੀ ਵੰਡੀ ਜਾਂਦੀ, 18 ਵੀ 18 ਦਾ ਗੁਣਨਖੰਡ ਹੋ ਗਿਆ। ਤਾਂ ਇਹਦੇ ਬੇਟਾ ਗੁਣਨਖੰਡ ਆ ਬਣ ਗਏ 1, 2, 3, 6, 9 ਤੇ 18। ਮੇਰਾ ਖਿਆਲ ਆ ਬੇਟਾ ਗੁਣਨਖੰਡ ਦਾ ਕਨਸੈਪਟ ਕਲੀਅਰ ਹੋ ਗਿਆ। ਆਪਾਂ ਹੋਰ ਸਵਾਲ ਕਰਦੇ ਹਾਂ, ਤੁਹਾਨੂੰ ਫਿਰ ਪਤਾ ਲੱਗ ਜਾਊਗਾ, ਠੀਕ ਹੈ। ਹੁਣ ਉਹ ਕਹਿੰਦਾ ਪਿਆ 24 ਦੇ ਗੁਣਨਖੰਡ ਲਿਖੋ। 24 ਦੇ ਗੁਣਨਖੰਡ ਬੇਟਾ ਆਪਾਂ ਫਿਰ ਸ਼ੁਰੂ ਤੋਂ ਕਰ ਲੈਣਾ। 1 ਦੇ ਉੱਤੇ 24 ਪੂਰਾ ਪੂਰਾ ਵੰਡਿਆ ਜਾਂਦਾ ਬੇਟਾ, ਇਸ ਕਰਕੇ 1 24 ਦਾ ਗੁਣਨਖੰਡ ਆ, ਠੀਕ ਹੈ। 2 ਦੇ ਉੱਤੇ ਵੀ 24 ਪੂਰਾ ਪੂਰਾ ਵੰਡਿਆ ਜਾਂਦਾ, 2 ਤੇ 2 12 24 ਹੁੰਦੇ ਆ ਜਾਂ 12 ਦੂਣਾ 24 ਹੁੰਦੇ, 2 ਵੀ ਇਹਦਾ ਗੁਣਨਖੰਡ ਆ। 3 ਦੇ ਉੱਤੇ ਵੀ 24 ਪੂਰਾ ਪੂਰਾ ਵੰਡਿਆ ਜਾਂਦਾ, 3 8 24 ਹੁੰਦੇ, 3 ਵੀ ਇਹਦਾ ਗੁਣਨਖੰਡ ਹੋ ਗਿਆ। 4 ਦੇ ਉੱਤੇ ਵੀ 24 ਪੂਰਾ ਪੂਰਾ ਵੰਡਿਆ ਜਾਂਦਾ, ਇਸ ਕਰਕੇ 4 ਛੀਕਾ 24 ਹੁੰਦੇ, 4 ਵੀ ਇਹਦਾ ਗੁਣਨਖੰਡ ਹੋ ਗਿਆ, ਠੀਕ ਹੈ ਬੇਟਾ। 5 ਇਹਦਾ ਗੁਣਨਖੰਡ ਨਹੀਂ ਹੋਊ ਕਿਉਂਕਿ 5 ਦੇ ਪਹਾੜੇ ਤੇ 24 ਨਹੀਂ ਆਉਂਦਾ। 6 ਦੇ ਪਹਾੜੇ ਤੇ 24 ਪੂਰਾ ਪੂਰਾ ਵੰਡਿਆ ਜਾਂਦਾ, 6 ਚੌਕਾ 24 ਹੁੰਦੇ, 6 ਵੀ ਇਹਦਾ ਗੁਣਨਖੰਡ ਹੋ ਗਿਆ। 7 ਤੇ 24 ਨਹੀਂ ਵੰਡਿਆ ਜਾਂਦਾ, 8 ਦੇ ਉੱਤੇ 24 ਪੂਰਾ ਪੂਰਾ ਵੰਡਿਆ ਜਾਂਦਾ, ਇਸ ਕਰਕੇ 8 ਵੀ ਇਹਦਾ ਗੁਣਨਖੰਡ ਹੋ ਗਿਆ। 9 ਦੇ ਉੱਤੇ ਨਹੀਂ ਵੰਡਿਆ ਜਾਂਦਾ, 10 ਦੇ ਉੱਤੇ ਨਹੀਂ ਵੰਡਿਆ ਜਾਂਦਾ 24, 11 ਦੇ ਪਹਾੜੇ ਤੇ 24 ਨਹੀਂ ਆਉਂਦਾ, 12 ਦੇ ਪਹਾੜੇ ਤੇ 24 ਆਉਂਦਾ, 12 ਵੀ ਇਹਦਾ ਗੁਣਨਖੰਡ ਹੋ ਗਿਆ, ਠੀਕ ਹੈ ਬੇਟਾ। ਉਦੋਂ ਬਾਅਦ 12 ਤੋਂ ਬਾਅਦ ਦੇ ਵਿੱਚ ਬੇਟਾ ਜਦੋਂ ਅੱਧ ਆ ਗਿਆ, ਅੱਧ ਤੋਂ ਬਾਅਦ ਤਾਂ ਉੱਤੇ ਪੂਰੇ ਪੂਰੇ ਵੰਡੇ ਨਹੀਂ ਜਾਣੇ, 13, 14, 15, 16 ਕਿਸੇ ਤੇ ਵੀ 24 ਨਹੀਂ ਵੰਡੇ ਜਾਣਗੇ, ਅਖੀਰ ਤੇ 24।
ਤਾਂ ਇਹ ਬੇਟਾ ਸਾਰੇ ਇਹਦੇ ਗੁਣਨਖੰਡ ਹੋ ਗਏ 1, 2, 3, 4, 6, 8, 12, 24। ਠੀਕ ਹੈ ਬੇਟਾ। ਉਦੋਂ ਬਾਅਦ ਚ ਅੱਗੇ ਬੇਟਾ ਆ ਗਿਆ ਸਵਾਲ ਸੀ। ਤਾਂ ਸੀ ਦੇ ਵਿੱਚ ਆਪਾਂ ਦੇਖਦੇ ਹਾਂ 1 ਦੇ ਉੱਤੇ ਪੂਰਾ ਪੂਰਾ ਵੰਡਿਆ ਜਾਂਦਾ ਆ 35, 1 ਦੇ ਉੱਤੇ ਪੂਰਾ ਪੂਰਾ ਵੰਡਿਆ ਜਾਂਦਾ। ਠੀਕ ਹੈ ਬੇਟਾ, 1 ਇਹਦਾ ਗੁਣਨਖੰਡ ਹੋ ਗਿਆ। 2 ਤੇ ਪੂਰਾ ਪੂਰਾ ਨਹੀਂ ਵੰਡਿਆ ਜਾਂਦਾ, 2 ਨਹੀਂ ਹੋਊਗਾ। 3 ਤੇ ਨਹੀਂ ਵੰਡਿਆ ਜਾਂਦਾ 35, 4 ਦੇ ਉੱਤੇ ਵੀ ਨਹੀਂ ਵੰਡਿਆ ਜਾਂਦਾ, 5 ਤੇ ਪੂਰਾ ਪੂਰਾ ਵੰਡਿਆ ਜਾਂਦਾ, 6 ਤੇ ਨਹੀਂ ਵੰਡਿਆ ਜਾਂਦਾ, 7 ਤੋਂ 5 35, 7 ਤੇ ਪੂਰਾ ਪੂਰਾ ਵੰਡਿਆ ਜਾਂਦਾ, ਇਸ ਕਰਕੇ 7 ਵੀ ਗੁਣਨਖੰਡ ਹੋ ਗਿਆ। 8 ਤੇ ਪੂਰਾ ਪੂਰਾ ਨਹੀਂ ਵੰਡਿਆ ਜਾਂਦਾ, 9 ਤੇ ਨਹੀਂ ਵੰਡਿਆ ਜਾਂਦਾ, 10 ਤੇ ਨਹੀਂ, 11 ਤੇ ਨਹੀਂ, 12 ਤੇ ਨਹੀਂ, 13 ਤੇ ਵੀ ਨਹੀਂ ਵੰਡਿਆ ਜਾਂਦਾ, 14, 15, 16, 17, 18 ਫਿਰ ਨਹੀਂ ਵੰਡਿਆ ਜਾਂਦਾ ਕਿਸੇ ਵੀ ਪਹਾੜੇ ਤੇ। ਅਖੀਰ ਤੇ ਜਾ ਕੇ ਫਿਰ ਇਹ 35 ਤੇ ਤਾਂ ਪੂਰਾ ਪੂਰਾ ਵੰਡਿਆ ਹੀ ਜਾਂਦਾ ਹੈ। ਠੀਕ ਹੈ, ਤਾਂ ਇਹਦੇ 35 ਦੇ ਗੁਣਨਖੰਡ 1, 5, 7 ਤੇ 35 ਹੋ ਗਏ। ਠੀਕ ਹੈ ਬੇਟਾ। ਇਹ ਤੋਂ ਬਾਅਦ ਦੇ ਵਿੱਚ ਬੇਟਾ ਆ ਗਏ ਅਸੀਂ ਸਵਾਲ ਨੰਬਰ ਡੀ ਦੇ ਉੱਤੇ। ਤਾਂ 36 ਦਾ ਬੇਟਾ ਇਹ 1 ਤੇ ਪੂਰਾ ਪੂਰਾ ਵੰਡਿਆ ਜਾਂਦਾ, ਇਸ ਕਰਕੇ ਇਹਦਾ ਗੁਣਨਖੰਡ ਹੋ ਗਿਆ। 2 ਤੇ ਵੀ ਵੰਡਿਆ ਜਾਂਦਾ 36, 18 ਦੂਣਾ 36 ਹੁੰਦੇ, 3 ਤੇ ਵੀ 12 ਤੇਆਂ 36 ਹੁੰਦੇ ਆ, 4 ਤੇ ਵੀ ਵੰਡਿਆ ਜਾਂਦਾ, 4 ਨਾਇਆ 36 ਹੁੰਦੇ, 5 ਤੇ ਨਹੀਂ ਵੰਡਿਆ ਜਾਂਦਾ, 6 ਤੇ ਵੰਡਿਆ ਜਾਂਦਾ, 6 ਵੀ ਇਹਦਾ ਗੁਣਨਖੰਡ ਹੋ ਗਿਆ ਬੇਟਾ। 7 ਤੇ ਨਹੀਂ ਵੰਡਿਆ ਜਾਂਦਾ, 8 ਤੇ ਨਹੀਂ ਵੰਡਿਆ ਜਾਂਦਾ, 9 ਤੇ ਵੰਡਿਆ ਜਾਂਦਾ, 9 ਤੋਂ ਬਾਅਦ ਦੇ ਵਿੱਚ 10 ਤੇ ਨਹੀਂ ਵੰਡਿਆ ਜਾਂਦਾ, 11 ਤੇ ਨਹੀਂ, 12 ਤੇ ਵੰਡਿਆ ਜਾਂਦਾ, 12 ਤੋਂ ਬਾਅਦ ਦੇ ਵਿੱਚ 13, 14, 15, 16, 17, 18 ਤੇ ਪੂਰਾ ਪੂਰਾ ਵੰਡਿਆ ਜਾਂਦਾ ਬੇਟਾ। ਠੀਕ ਆ, 18 ਤੇ ਉਸ ਤੋਂ ਬਾਅਦ ਦੇ ਵਿੱਚ ਅਖੀਰ ਤੇ 36 ਤੇ ਪੂਰਾ ਪੂਰਾ ਵੰਡਿਆ ਜਾਂਦਾ। ਤਾਂ ਇਹ ਸਾਰੇ 36 ਦੇ ਗੁਣਨਖੰਡ ਹੋ ਗਏ। ਠੀਕ ਹੈ ਬੇਟਾ। ਫਿਰ ਬੇਟਾ ਆ ਗਏ ਆਪਾਂ ਇਹਦੇ ਸਵਾਲ ਨੰਬਰ ਈ ਦੇ ਉੱਤੇ, ਭਾਗ ਈ ਤੇ। ਤਾਂ ਈ ਦੇ ਵਿੱਚ 45 ਹੈ ਜਿਹੜਾ ਬੇਟਾ, 1 ਤੇ ਪੂਰਾ ਪੂਰਾ ਵੰਡਿਆ ਜਾਂਦਾ, ਇਹਦਾ ਗੁਣਨਖੰਡ 2 ਤੇ ਨਹੀਂ ਵੰਡਿਆ ਜਾਂਦਾ, 3 ਤੇ ਵੰਡਿਆ ਜਾਂਦਾ, 15 ਤੇ 45 ਹੁੰਦੇ ਆ। 4 ਤੇ ਨਹੀਂ ਵੰਡਿਆ ਜਾਂਦਾ, 5 ਤੇ ਵੰਡਿਆ ਜਾਂਦਾ, ਇਹਦਾ ਗੁਣਨਖੰਡ ਹੋ ਗਿਆ। 6 ਤੇ ਨਹੀਂ ਵੰਡਿਆ ਜਾਂਦਾ, 7 ਤੇ ਨਹੀਂ, 8 ਤੇ ਨਹੀਂ, 9 ਤੇ ਪੂਰਾ ਪੂਰਾ, 9 5 45 ਹੁੰਦੇ ਆ। ਠੀਕ ਹੈ। 10 ਤੇ 11, 12, 13, 14 ਤੇ ਨਹੀਂ ਵੰਡਿਆ ਜਾਂਦਾ, 15 ਤੇ ਵੰਡਿਆ ਜਾਂਦਾ। ਫਿਰ ਬੇਟਾ 16, 17, 18, 19, 20, 21, 22, 23 ਕਿਸੇ ਤੇ ਨਹੀਂ ਪੂਰਾ ਪੂਰਾ, ਸਿਰਫ 45 ਤੇ ਜਾ ਕੇ ਪੂਰਾ ਪੂਰਾ ਵੰਡਿਆ ਜਾਂਦਾ। ਤਾਂ ਇਹ ਸਾਰੇ ਇਹਦੇ ਗੁਣਨਖੰਡ ਹੋ ਗਏ। ਮੇਰਾ ਖਿਆਲ ਹੈ ਬੇਟਾ ਤੁਹਾਨੂੰ ਕਨਸੈਪਟ ਕਲੀਅਰ ਹੋ ਗਿਆ ਵੀ ਗੁਣਨਖੰਡ ਕਿਵੇਂ ਕੱਢਣੇ ਆ। 21 ਹੈ ਜਿਹੜਾ ਬੇਟਾ 1 ਤੇ ਵੰਡਿਆ ਜਾਂਦਾ, 21 ਦੇ ਕੱਢਦੇ ਆ, 2 ਤੇ ਨਹੀਂ ਵੰਡਿਆ ਜਾਂਦਾ, 3 ਤੇ ਵੰਡਿਆ ਜਾਂਦਾ, 4 ਤੇ ਨਹੀਂ ਵੰਡਿਆ ਜਾਂਦਾ, 5 ਤੇ ਨਹੀਂ ਵੰਡਿਆ ਜਾਂਦਾ, 6 ਤੇ ਨਹੀਂ ਵੰਡਿਆ ਜਾਂਦਾ, 7 ਤੇ ਪੂਰਾ ਪੂਰਾ ਵੰਡਿਆ ਜਾਂਦਾ, ਸੱਤੂ ਤੀਆਂ 21 ਹੁੰਦੇ ਆ। ਤਾਂ ਉਸ ਤੋਂ ਬਾਅਦ 8, 9, 10, 11, 12 ਕਿਸੇ ਤੇ ਨਹੀਂ ਵੰਡਿਆ ਜਾਂਦਾ, ਅਖੀਰ ਤੇ ਜਾ ਕੇ 21 ਤੇ ਪੂਰਾ ਪੂਰਾ ਵੰਡਿਆ ਜਾਂਦਾ। ਤਾਂ 21 ਦੇ ਗੁਣਨਖੰਡ 1, 3, 7 ਤੇ 21 ਹੋ ਗਏ। ਮੇਰਾ ਖਿਆਲ ਹੈ ਬੇਟਾ ਤੁਹਾਨੂੰ ਗੁਣਨਖੰਡਾਂ ਦਾ ਕਨਸੈਪਟ ਕਲੀਅਰ ਹੋ ਗਿਆ ਹੋਊਗਾ। ਇਹਦੇ ਨਾਲ ਹੀ ਇਹ ਸਵਾਲ ਨੰਬਰ 3 ਕੰਪਲੀਟ ਹੋ ਗਿਆ। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਸ਼ੇਅਰ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।